ਬਈ ਸਭ ਤੋਂ ਪਹਿਲੀ ਗੱਲ ਤੇ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਦੀ ਇਹ ਮਹਾਪਰਿਨਿਰਵਾਣ ਦਿਵਸ ਹੈ ਔਰ ਅਸੀਂ ਉਹਨਾਂ ਨੂੰ 69 ਸਾਲ ਸਾਡੇ ਤੋਂ ਉਹਨਾਂ ਨੂੰ ਵਿਛੜਿਆਂ ਹੋ ਗਏ, ਲੇਕਿਨ ਸਾਡੇ ਕਣ ਕਣ 'ਚ ਇਸ ਕਰਕੇ ਮੌਜੂਦ ਨੇ ਕਿ ਉਹਨਾਂ ਨੇ ਇਸ ਹਿੰਦੁਸਤਾਨ ਨੂੰ, ਇਸ ਡੈਮੋਕ੍ਰੇਸੀ ਨੂੰ ਸੰਵਿਧਾਨ ਦਿੱਤਾ। ਸਾਡੀ ਡਾਈਵਰਸਿਟੀ, ਸਾਡੀ ਡਿਵੀਜ਼ਨ, ਸਾਡੀ ਊਚ ਨੀਚ, ਸਾਰਾ ਭੇਦਭਾਵ ਖਤਮ ਕਰਕੇ ਜਿਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਸਾਰਿਆਂ ਨੂੰ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ, ਜਿਹੜਾ ਸਾਡਾ ਕਨਸਟੀਟਿਊਸ਼ਨ ਬਣਿਆ ਆ, ਉਹਨੇ ਜੋ ਹੱਕ ਹਕੂਕ ਦੱਸੇ ਨੇ, ਅਸੀਂ ਸਵੇਰੇ ਜਦੋਂ ਉੱਠਦੇ ਹਾਂ ਤੇ ਸ਼ਾਮ ਤੱਕ ਜਦੋਂ ਸੌਂਦੇ ਹਾਂ, ਈਵਨ ਸੁੱਤਿਆਂ ਵੀ ਜਿਹੜੇ ਸਾਡੇ ਹੱਕ ਹਕੂਕ ਨੇ, ਉਹ ਇਹਨਾਂ ਦੀ ਜੇਰ ਨਿਗਰਾਨੀ ਸਾਡਾ ਸੰਵਿਧਾਨ ਬਣਿਆ ਸੀ। ਇਹ ਇਸ ਕਰਕੇ ਅਸੀਂ ਤੁਰੇ ਫਿਰਦੇ ਹਾਂ ਔਰ ਅਸੀਂ ਸਾਰੇ ਜਾਣੇ ਬਰਾਬਰ ਹਾਂ, ਜਿਵੇਂ ਤੁਸੀਂ ਹੋ ਉਂਝ ਹੀ ਮੈਂ ਹਾਂ। ਇਹ ਖੂਬਸੂਰਤੀ ਸਾਡੇ ਸੰਵਿਧਾਨ ਦੀ ਹੈ। ਤੋ ਭਾਰਤ ਰਤਨ ਬਾਬਾ ਸਾਹਿਬ ਨੂੰ ਅਸੀਂ ਯਾਦ ਕਰਦੇ ਹਾਂ ਅੱਜ ਦੇ ਦਿਨ ਵਾਸਤੇ। 69 ਸਾਲ ਹੋ ਗਏ ਉਹਨਾਂ ਨੂੰ ਸਾਡੇ ਤੋਂ ਵਿਛੜਿਆਂ ਨੂੰ। 6 ਦਸੰਬਰ ਨੂੰ ਉਹ ਪੂਰੇ ਹੋਏ ਸੀ, ਪਰਮਾਤਮਾ ਦੇ ਚਰਨਾਂ 'ਚ ਜਾ ਬਿਰਾਜੇ ਸੀ। 7 ਦਸੰਬਰ ਨੂੰ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀ ਬੰਬੇ 'ਚ। ਉੱਥੇ ਲੱਖਾਂ ਲੋਕ ਅੱਜ ਦੇ ਦਿਨ ਇਕੱਠੇ ਹੋ ਰਹੇ ਆ। ਅਸੀਂ ਵੀ ਇੱਕ ਤਿਲ ਫੁੱਲ ਦੀ ਕੋਸ਼ਿਸ਼ ਕੀਤੀ ਆ ਉਹਨਾਂ ਨੂੰ ਯਾਦ ਕਰਨ ਵਾਸਤੇ। ਉਹਨਾਂ ਦੀ ਪ੍ਰਤਿਮਾ ਆ ਪਹਿਲੀ ਤੇ ਨਵੀਂ ਵੀ ਬਣ ਰਹੀ ਆ। ਅਸੀਂ ਆਸ ਉਮੀਦ ਕਰਦੇ ਹਾਂ ਸਾਰਿਆਂ ਦੇ ਸਹਿਯੋਗ ਨਾਲ ਜਲਦੀ ਪੂਰੀ ਹੋਵੇਗੀ ਤੇ ਸਾਨੂੰ ਮਾਣ ਆ ਬਾਬਾ ਸਾਹਿਬ।
ਸਾਂਝੀ ਕਰਨਾ ਚਾਹੁੰਦਾ ਹਾਂ।
ਰਹੇ ਹੋ ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ ਸੁਖਬੀਰ ਸਿੰਘ ਬਾਦਲ ਆਪਣੇ ਟਵਿੱਟਰ ਅਕਾਊਂਟ ਤੇ ਪਾਉਂਦੇ ਨੇ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕਿਹੜੇ ਵਾਲੀ ਜੀ?
ਜਿਹੜੇ AI ਦੇ
ਦੇਖੋ, ਜੇ ਵਾਕਿਆ ਹੀ ਉਹ ਆਰਟੀਫੀਸ਼ੀਅਲ ਇੰਟੈਲੀਜੈਂਸ ਵਾਲੀ ਨਹੀਂ ਹੈ, ਜੋ ਕਿ ਦੋਨੇ ਧਿਰਾਂ ਕੰਟੈਸਟ ਕਰ ਰਹੀਆਂ ਨੇ, ਇੱਕ ਕਹਿ ਰਹੀ ਉਹ ਸਹੀ ਹੈ, ਇੱਕ ਕਹਿ ਰਹੀ ਉਹ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਆ, ਇਹ ਘੋਖਣ ਵਾਲੀ ਯੋਗ ਆ। ਮੈਂ ਦੋਨਾਂ ਪੱਖਾਂ ਦੀ ਗੱਲ ਦੱਸੂੰਗਾ। ਜੇ ਤੇ ਇੰਜ ਹੋਇਆ ਆ ਅਸਲੀਅਤ ਦੇ ਵਿੱਚ, ਫੇਰ ਗਲਤ ਆ। ਇੰਨਾ ਧੱਕਾ, ਇੰਨਾ ਜ਼ੋਰ ਜ਼ਬਰਦਸਤੀ ਇਸ ਡੈਮੋਕ੍ਰੈਟਿਕ ਸੁਸਾਇਟੀ 'ਚ ਕਾਇਦੇ ਕਾਨੂੰਨ 'ਚ ਨਹੀਂ ਹੋਣਾ ਚਾਹੀਦਾ ਕਿ ਅਸੀਂ ਕਾਇਦੇ ਕਾਨੂੰਨ ਨੂੰ ਛਿੱਕੇ ਟੰਗ ਦਈਏ। ਅਸੀਂ ਬਹੁਤ ਇਲੈਕਸ਼ਨਸ ਦੇਖੀਆਂ, ਬਹੁਤ ਕਰਾਈਆਂ, ਲੇਕਿਨ ਖਿਆਲ ਰੱਖਿਆ ਆ ਕਿ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਗੱਲ ਕੀਤੀ ਜਾ ਸਕੇ। ਔਰ ਜੇ ਆਰਟੀਫੀਸ਼ੀਅਲ ਇੰਟੈਲੀਜੈਂਸ ਨਾਲ ਕੁਝ ਹੋਇਆ ਆ, ਜਿਵੇਂ ਪੁਲਿਸ ਜਾਂ ਪੁਲਿਸ ਦੇ ਅਥਾਰਟੀਜ਼ ਕਰ ਰਹੀਆਂ ਨੇ, ਫਿਰ ਉਹਦੀ ਤਫਤੀਸ਼ ਹੋਣੀ ਚਾਹੀਦੀ ਹੈ। ਦੋਨਾਂ ਧਿਰਾਂ ਵਾਸਤੇ ਇੱਕੋ ਗੱਲ ਕਹਿਣਾ ਚਾਹੂੰਗਾ, ਖਾਸ ਕਰਕੇ ਅੱਜ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੀ ਇਸ ਪ੍ਰੀ ਨਿਰਵਾਣ ਦਿਵਸ ਤੇ, ਕਿ ਭਾਈ ਸਾਹਿਬ ਖਿਆਲ ਰੱਖੋ, ਸਭ ਤੋਂ ਉੱਚਾ ਕਾਨੂੰਨ ਹੈ, ਬਾਕੀ ਸਾਰੇ ਉਸ ਕਾਨੂੰਨ ਤੋਂ ਥੱਲੇ ਨੇ। ਜਿਹੜਾ ਕਾਨੂੰਨ ਕਨਸਟੀਟਿਊਸ਼ਨ ਦੇ ਦਾਇਰੇ 'ਚ ਰਹਿ ਕੇ ਬਣਿਆ ਹੈ, ਉਹਦੀ ਉਲੰਘਣਾ ਕਰਨਾ ਬਹੁਤ ਹੀ ਘਿਨਾਉਣੀ ਗੱਲ ਹੈ, ਇਹ ਨਹੀਂ ਹੋਣੀ ਚਾਹੀਦੀ।